ਬੇਟਾ ਜੀ, ਤਾਂ ਤੁਸੀਂ ਅੱਜ ਆਪਣਾ ਜਿਹੜੀ ਗੇਮ ਚੋਂ ਜਿਹੜੀ ਜਿੱਤ ਹਾਸਲ ਕੀਤੀ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈਗਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਮੈਨੂੰ।
ਤੇ ਕਿਹੜੀ ਖੇਡ ਦੀ, ਦੱਸ ਦਿਓ ਤੁਹਾਡੇ ਨੌਜਵਾਨਾਂ ਵਾਸਤੇ ਨਾ।
ਇਨਲਾਇਨ ਹਾਕੀ ਖੇਡ ਹੈ ਜੀ, ਉਹਦੇ ਵਿੱਚ ਨੈਸ਼ਨਲ ਵਿੱਚੋਂ ਸਿਲਵਰ ਮੈਡਲ ਆਇਆ ਜੀ ਫਾਈਨਲ 'ਚ।
ਤੇ ਤੁਹਾਡੀ ਟੀਮ ਦੇ ਕਿੰਨੇ ਮੈਂਬਰ ਹੁੰਦੇ ਨੇ?
12, 12 ਮੈਂਬਰ।
12 ਮੈਂਬਰ ਹੁੰਦੇ ਨੇ। ਤੇ ਚਲੋ ਆਪਾਂ ਤੇਰੇ ਡੈਡੀ ਨਾਲ ਗੱਲ ਕਰ। ਤੁਹਾਡੇ ਬੇਟੇ ਨੇ ਸਿਲਵਰ ਮੈਡਲ ਜਿੱਤਿਆ ਹੈਗਾ ਮੈਡਮ ਜੀ, ਤੇ ਕਿੰਨੀ ਕੁ ਪਹਿਲਾਂ ਤਾਂ ਇਹ ਵੀ ਖੁਸ਼ੀ ਹੈ ਮਨ ਦੇ ਵਿੱਚ?
ਹਾਂਜੀ, ਖੁਸ਼ੀ ਤਾਂ ਬਹੁਤ ਹੈ। ਬੱਚੇ ਦੇ ਮਤਲਬ ਜਿਵੇਂ ਮਿਹਨਤ ਕਰਦੇ ਨੇ ਬੱਚੇ, ਉਸ ਹਿਸਾਬ ਨਾਲ ਇਹਦਾ ਸੈਕਿੰਡ ਮੈਡਲ ਜਿਹੜਾ ਹੈਗਾ ਉਹ ਨੈਸ਼ਨਲ ਖੇਡਾਂ 'ਚੋਂ ਆਇਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਤੇ ਅੱਗੇ ਤੋਂ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਬੱਚੇ ਖੇਡਦੇ ਰਹਿਣ ਤੇ ਮੈਡਲ ਲੈਂਦੇ ਰਹਿਣ।
ਠੀਕ ਹੈ। ਇਹਨਾਂ ਦੇ ਪਿਤਾ ਜੀ ਵੀ ਖੜੇ ਨੇ। ਕਮਲਜੀਤ ਜੀ, ਤੇ ਤੁਸੀਂ ਹੁਣ ਗੱਲ ਨਾ ਮਾੜੀ ਜਿਹੀ ਵਿਸਤਾਰ ਨਾਲ ਦੱਸਣਾ ਸਾਰੀ। ਆਉਣ ਵਾਲੀ ਜਿਹੜੀ ਹੋਰ ਪੀੜ੍ਹੀ ਹੈ, ਜਿਹੜੀ ਨੌਜਵਾਨ ਪੀੜ੍ਹੀ ਹੈ, ਖੇਡਾਂ ਦੇ ਵਿੱਚ ਆਪਦਾ ਉਤਸ਼ਾਹ ਬਣਾਵੇ, ਤੁਸੀਂ ਦੱਸੋ ਇਸ ਬਾਰੇ ਸਾਰੇ ਖੁੱਲ੍ਹ ਕੇ ਜੀ।
ਜਿਵੇਂ ਆਪਾਂ ਗੱਲ ਕਰਦੇ ਹਾਂ ਨਾ, ਜਿਵੇਂ ਚਾਈਨਾ ਦੇਸ਼ ਹੈ, ਚਾਈਨਾ ਦੇਸ਼ ਦੇ ਜਿਹੜੇ ਗਰਾਊਂਡ ਨੇ ਉਹ ਭਰੇ ਹੋਏ ਨੇ, ਭਾਰਤ ਦੇ ਹਸਪਤਾਲ ਭਰੇ ਹੋਏ ਨੇ। ਇਹਦਾ ਇੱਕੋ ਇੱਕ ਕਾਰਨ ਹੈ ਵੀ ਆਪਾਂ ਨੂੰ ਖੇਡਾਂ ਵੱਲ ਪ੍ਰੇਰਿਤ ਹੋਣਾ ਚਾਹੀਦਾ ਨੌਜਵਾਨਾਂ ਨੂੰ। ਤੇ ਇਹਦੇ ਵਿੱਚ ਕੀ ਹੈ, ਜਿਹੜੀ ਪੰਜਾਬ ਦੀ ਸੀਨੀਅਰ ਟੀਮ ਹੈ, ਉਹਦਾ ਇਨਲਾਇਨ ਹਾਕੀ ਦੇ ਵਿੱਚ ਸਿਲਵਰ ਮੈਡਲ ਹੈ। ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਨੇ ਪਹਿਲੀ ਵਾਰ ਪੰਜਾਬ ਟੀਮ ਨੇ ਚੰਡੀਗੜ੍ਹ ਨੂੰ ਇਹਨਾਂ ਗੇਮਾਂ, ਨੈਸ਼ਨਲ ਗੇਮਾਂ ਵਿੱਚ ਹਰਾਇਆ ਹੈ। ਤੇ ਕਿਉਂਕਿ ਚੰਡੀਗੜ੍ਹ ਜਿਹੜੇ ਵੱਡੇ ਵੱਡੇ ਸਿਟੀ ਨੇ, ਉਹਨਾਂ ਦੇ ਬਹੁਤ ਸਾਰੀਆਂ ਸਹੂਲਤਾਂ ਹੁੰਦੀਆਂ ਨੇ, ਤੇ ਫਿਰ ਵੀ ਮਤਲਬ ਜਿਹੜੀ ਪੰਜਾਬ ਦੀ PRSO ਹੈ, ਐਸੋਸੀਏਸ਼ਨ ਹੈ, ਉਹਨਾਂ ਦਾ ਸਾਰਾ ਬਹੁਤ ਧੰਨਵਾਦ ਹੈ ਵੀ ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਇਹਨਾਂ ਬੱਚਿਆਂ ਨੂੰ ਕਰਾਇਆ ਤੇ ਅੱਜ ਇਹਨਾਂ ਦਾ ਸਿਲਵਰ ਮੈਡਲ ਆਇਆ।
ਵਿੱਕੀ ਜੀ, ਇਸ ਖੇਡ ਬਾਰੇ ਸਾਰੇ ਲੋਕਾਂ ਨੂੰ ਪਤਾ ਵੀ ਕੀ ਖੇਡ ਆ? ਬਹੁਤ, ਮੈਨੂੰ ਤਾਂ ਆਪ ਨੂੰ
ਇਹ ਤਾਂ ਬਹੁਤ ਪੁਰਾਣੀ ਖੇਡ ਹੈ, ਕੈਨੇਡਾ ਦੀ ਨੈਸ਼ਨਲ ਗੇਮ ਹੈ ਇਹ ਇਨਲਾਇਨ ਹਾਕੀ। ਹਾਂਜੀ। ਯੂਰਪ ਦੀ ਖੇਡ ਹੈ। ਐਤਕੀਂ 62ਵੀਂ ਆ ਮਤਲਬ ਨੈਸ਼ਨਲ ਗੇਮਾਂ ਸੀਗੀਆਂ, 62 ਸਾਲ ਹੋ ਗਏ ਨੈਸ਼ਨਲ ਗੇਮਾਂ ਹੁੰਦਿਆਂ ਨੂੰ। ਬਹੁਤ ਪੁਰਾਣੀ, ਮਤਲਬ ਆਪਣੇ ਅੰਗਰੇਜ਼ਾਂ ਸਮੇਂ ਦਾ ਗਰਾਊਂਡ ਬਣਿਆ ਹੋਇਆ ਪਟਿਆਲੇ ਦਾ। ਆਪਣੇ ਸੰਗਰੂਰ ਦੇ ਵਿੱਚ ਮਤਲਬ ਦੇਸ਼ ਦਾ ਪਹਿਲੇ ਪੰਜ ਗਰਾਊਂਡਾਂ ਦੇ ਵਿੱਚ ਗਰਾਊਂਡ ਹੈ, ਜਿਨ੍ਹਾਂ ਨੂੰ ਮਤਲਬ ਬਾਹਰ ਇਟਲੀ ਤੋਂ ਆ ਕੇ ਜਿਹੜੇ ਅੰਗਰੇਜ਼ ਨੇ ਉਹਨਾਂ ਨੇ ਪੇਂਟ ਕਰਿਆ ਤੇ ਬਣਾਇਆ ਸੀਗਾ। ਮਤਲਬ ਪੁਲਿਸ ਲਾਈਨ ਸੰਗਰੂਰ ਦੇ ਵਿੱਚ ਬਹੁਤ ਅੱਛਾ ਗਰਾਊਂਡ ਹੈ ਤੇ ਉਹਦੇ ਬਹੁਤ ਅੱਛੇ ਕੋਚ ਨੇ ਰਮੇਸ਼ ਕੁਮਾਰ ਜੀ, ਜਿਹੜੇ ਲਗਾਤਾਰ, ਕਿਉਂਕਿ ਪੰਜਾਬ ਦੀਆਂ ਬਹੁਤ ਸਾਰੀਆਂ ਟੀਮਾਂ ਨੂੰ ਮੈਡਲ ਮਿਲੇ ਨੇ ਐਤਕੀਂ ਤੇ ਬਹੁਤ ਵਧੀਆ ਰਿਹਾ ਸਾਰਾ।
ਹਾਂਜੀ, ਸਾਡਾ ਭਤੀਜਾ ਜੀ ਅੱਜ ਤਾਮਿਲਨਾਡੂ ਚੋਂ ਸੈਕਿੰਡ ਜਿੱਤ ਕੇ ਆਇਆ, ਸੈਕਿੰਡ ਆਇਆ ਹੈਗਾ। ਸਾਨੂੰ ਤੇ ਸਾਡੇ ਪਿੰਡ ਨੂੰ ਮਾਣ, ਇਹਤੇ ਪੂਰਾ ਮਾਣ ਹੈ। ਅੱਗੇ ਤੋਂ ਵੀ ਬਹੁਤ ਵਧੀਆ ਮੱਲਾਂ ਮਾਰੂਗਾ। ਬਹੁਤ ਹੀ ਖੁਸ਼ੀ ਦੀ ਗੱਲ ਹੈ।
ਤੁਹਾਡਾ ਵੀ ਭਤੀਜਾ ਨਾ?
ਹਾਂਜੀ।
ਹਾਂ, ਦੱਸੋ ਕਿਆ ਕਹੀ ਕਿ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਨੂੰ?
ਸਾਨੂੰ ਖੁਸ਼ੀ ਬਹੁਤ ਮਹਿਸੂਸ ਹੋ ਰਹੀ ਹੈ। ਇਹ ਹੁਣ ਵੀ ਜਿੱਤ ਕੇ ਆਇਆ, ਪਹਿਲਾਂ ਵੀ ਕਈ ਸਾਲਾਂ ਤੋਂ ਜਿੱਤ ਕੇ ਆ ਰਿਹਾ ਹੈਗਾ ਤੇ ਅਸੀਂ ਚਾਹੁੰਦੇ ਹਾਂ ਵੀ ਅੱਗੇ ਵੀ ਇਹ ਇਸੇ ਤਰ੍ਹਾਂ ਹੀ ਤਰੱਕੀਆਂ ਕਰਦਾ ਰਹੇ ਤੇ ਐਵੇਂ ਮੈਡਲ ਲੈ ਕੇ ਆਉਂਦਾ ਰਹੇ। ਸਾਡੇ ਪਰਿਵਾਰ ਦੇ ਬੱਚੇ ਹੋਰ ਵੀ ਇਹਨੂੰ ਦੇਖ ਕੇ ਅੱਗੇ ਵਧਣਗੇ ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਅੱਗੇ ਵਾਸਤੇ ਵਧੀਆ ਮੈਡਲ ਮੂਡਲ ਲੈ ਕੇ ਆਉਂਦਾ ਰਹੇ ਇਹ।
ਹਾਂਜੀ, ਜੋ ਅੱਜ ਨਵਰੀਤ ਜਿੱਤ ਕੇ ਆਇਆ, ਸਾਨੂੰ ਉਹਦੀ ਬਹੁਤ ਬਹੁਤ ਖੁਸ਼ੀ ਆ। ਅਸੀਂ ਇਹਨੂੰ ਮੁਬਾਰਕਬਾਦ ਦਿੰਦੇ ਆ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਮੈਡਲ ਜਿੱਤ ਕੇ ਲੈ ਕੇ ਆਵੇ।
ਸਾਨੂੰ ਜੀ ਇਸ ਗੱਲ ਦੀ ਬੜੀ ਬਹੁਤ ਖੁਸ਼ੀ, ਬਹੁਤ ਜ਼ਿਆਦਾ, ਜਿੰਨੀ ਵੀ ਕਹਿ ਦਿਓ ਉਨੀ ਵੱਧ ਤੋਂ ਵੱਧ। ਅੱਜ ਜਿਹੜਾ ਮੇਰੇ ਦੇਵਰ ਦਾ ਬੇਟਾ ਜਿੱਤਾਂ ਜਿੱਤ ਕੇ ਤੇ ਮਾਰਾਂ ਮਾਰ ਕੇ ਆਇਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਇਦੂੰ ਵੀ ਜ਼ਿਆਦਾ ਇਦੂੰ ਖੁਸ਼ੀਆਂ ਮਾਣ ਕੇ ਆਵੇ।
ਖੜਾ ਕੇ ਬੱਟਾ ਨਹੀਂ, ਸਿੱਧਾ ਰੱਖ, ਇੱਥੇ ਰੱਖ, ਕੁਛ ਨਹੀਂ ਹੁੰਦਾ। ਦੋਸਤੋ, ਬਹੁਤ ਬੜੀ ਖੁਸ਼ੀ ਦੀ ਗੱਲ ਹੈ ਵੀ ਅੱਜ ਬੇਟਾ ਨਵਰੀਤ, ਕਮਲਜੀਤ ਦਾ ਬੇਟਾ ਹੈਗਾ, ਸਿਲਵਰ ਮੈਡਲ ਲੈ ਕੇ ਆਇਆ। ਸਾਡੇ ਸੰਗਰਾਮੀ ਕਲਾ ਕੇਂਦਰ ਦੀ ਟੀਮ ਵੱਲੋਂ ਢੇਰ ਸਾਰੀਆਂ ਮੁਬਾਰਕਾਂ ਤੇ ਬੱਚੇ ਇਹੋ ਜਿਹੀਆਂ ਮੱਲਾਂ ਮਾਰਨ ਤੇ ਖੁਸ਼ੀਆਂ ਸਾਰੇ ਪਰਿਵਾਰਾਂ ਦੇ ਵਿੱਚ ਹੋਣ, ਜਿਵੇਂ ਅੱਜ ਖੁਸ਼ੀ ਹੈਗੀ ਹੈ। ਤੇ ਇਹ ਮੈਡਲ ਵੀ ਦਿਖਾ ਦਿਓ, ਹੈ ਨਾ, ਇਹ ਮੈਡਲ ਹੈ ਤੇ ਇਹ ਸਿਲਵਰ ਮੈਡਲ ਆ ਜਿਹੜਾ ਜਿੱਤ ਕੇ ਆਇਆ, ਹੈ ਨਾ। ਤੇ ਬਹੁਤ ਵਧੀਆ ਗੱਲ ਹੈਗੀ, ਸਾਨੂੰ ਇਹ ਦੇਖ ਕੇ ਅੱਜ ਸਾਡੀ ਜਿਹੜੀ ਵੀਡੀਓ ਆ ਇਹ ਵਧੀਆ ਲੱਗੀ ਸਾਨੂੰ, ਬਣਾਉਣ ਦੇ ਵਿੱਚ ਵੀ ਸਾਨੂੰ ਖੁਸ਼ੀ ਹੋਈ ਹੈ, ਹੈ ਨਾ। ਤੇ ਬਹੁਤ ਵਧੀਆ ਗੱਲ ਹੈ, ਹੈ ਵੀ ਖਾਸਾ ਨਿੱਗਰ ਨਾ। ਚਲੋ ਜੀ, ਸਾਰੇ ਸਾਡੀ ਵੀਡੀਓ ਸ਼ੇਅਰ ਕਰ ਦਿਓ ਤੇ ਇਹ ਬਹੁਤ ਖੁਸ਼ੀਆਂ ਵਾਲੀਆਂ ਗੱਲਾਂ ਨੇ, ਲੋਕਾਂ ਦੇ ਘਰਾਂ 'ਚ ਵੀ ਇਸ ਤਰ੍ਹਾਂ ਦੀਆਂ ਖੁਸ਼ੀਆਂ ਆਉਣ, ਬੱਚੇ ਨਸ਼ਿਆਂ ਤੋਂ ਬਚਣ। ਧੰਨਵਾਦ, ਜਿੰਦਾਬਾਦ।